ਵੀਰੂ ਭਾਈ, ਹੁਣ ਟਾਈਮ ਕੀ ਹੋ ਗਿਆ? ਟਾਈਮ ਕੀ ਹੋਇਆ ਗੋਪੀ ਵੇ? ਸਵੇਰੇ ਆਪਾਂ ਗਿਆਰਾਂ ਵਜੇ ਆਏ ਸੀ ਜੀ, ਮਿਸਤਰੀ ਨੇ ਉਦੋਂ ਵਾਰ ਦੂਜਾ ਲੱਗਣ ਦਿਆ ਸੀ ਤੇ ਆ ਹੁਣ ਤੁਹਾਨੂੰ ਦੱਸ ਦਿੰਨੇ ਕਿੰਨਵਾਂ ਵਾਰ ਚੱਲਣ ਦਿਆ। ਤਿੰਨ ਵੱਜ ਗਏ ਜੇ ਗਿਆਰਾਂ ਵਜੇ ਤੋਂ, ਹੁਣ ਤਿੰਨ ਵੱਜ ਗਏ ਜੇ। ਰੋਟੀ ਪਾਣੀ ਇਹਨਾਂ ਖਾ ਲਿਆ। ਵਾਰ ਆਖੋ ਤੁਹਾਨੂੰ ਵਿਖਾਈਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਵਾਰ ਲੱਗੇ ਜੇ ਸਵੇਰ ਦੇ। ਤੇ ਆਹ ਮਕਾਨ ਸਾਡਾ ਲੰਬਾਈ ਵੇਖ ਲਓ ਕਿੱਡੀ ਆ।
ਅੜਬ ਮਿਸਤਰੀ।
ਅੜਬ ਮਿਸਤਰੀ ਆ। ਉਹ ਉੱਥੋਂ ਵੇਖੋ ਲੈ ਕੇ ਚਾਲੀ ਫੁੱਟ ਲੰਬਾਈ ਸਾਰੀ।
ਅੜਬ ਮਿਸਤਰੀ।
ਤੋ ਮੈਂ ਕਹਿੰਦਾ ਆਹ ਜਿਹੜਾ ਬੰਦਾ ਨਾਲ ਲੱਗਾ ਧੰਨ ਜੇ ਵਿਚਾਰਾ, ਸਿਰ ਦੇ ਫੇਰੇ ਮਾਰੀ ਜਾਂਦਾ। ਇਹ ਏਡੇ, ਮੈਂ ਕਹਿੰਦਾ ਉਹਨਾਂ ਠੇਕਾ ਨਹੀਂ ਇਹ ਮਾਰਦੇ, ਪਰ ਉਹ ਤਾਂ ਵੀ ਕੰਮ ਚਲਾਈ ਜਾਂਦਾ ਇਹਨਾਂ ਦਾ। ਭਾਈ ਆਇਓ, ਤੁਹਾਡੀ ਫੋਟੋ ਵਿਖਾਈਏ।
ਅੱਧੇ ਪਿੰਡ 'ਚ ਰੌਲਾ ਪਾਇਆ ਉਹਨੇ।
ਅੱਧੇ ਮਿੰਟ ਚ ਰੌਲਾ ਪਾਇਆ।
ਇਹਨਾਂ ਨਾਲ ਜਾਇਓ, ਮੁਰਗੀ ਘੂਰ ਦਿੰਦੇ ਬੜੇ।
ਇਹ ਸਾਰੇ ਵੇਰ ਕੇ ਜਾਂਦੇ, ਰੌਲਾ ਪਾਇਆ ਇਹਨੇ ਹੈ।
ਇਹ ਮਿਸਤਰੀ ਨਾ ਜਾਏ।
ਮਿਸਤਰੀ ਨਾਲ ਨਾ ਜਾਏ। ਵਾਹ, ਰੋਟੀ ਖਾ ਕੇ ਹਟੇ, ਕਹਿੰਦੇ ਚਾਹ ਲਿਆਓ। ਮੈਂ ਕਿਹਾ ਵਾਰ ਤੇ ਲਾਓ ਤੁਸੀਂ, ਚਾਹ ਵੀ ਆ ਜਾਂਦੀ ਆ। ਅੱਜ ਮਾਮਾ ਸਾਡਾ ਨਹੀਂ ਆਇਆ, ਮਾਮੇ ਨੇ ਕਹਿਣਾ ਕੈਮਰਾ ਬੰਦ ਕਰ। ਆ ਵਿਖਾਉਣੇ ਤੁਹਾਨੂੰ, ਆ ਵੇਖੋ।